ਤੇਰਾ ਅੱਖਰ ਅੱਖਰ ਪਾਕ ਹੈ, ਤੇਰਾ ਪੀਰਾਂ ਦੇ ਨਾਲ ਸਾਕ। ਤੇਰਾ ਅੱਖਰ ਅੱਖਰ ਪਾਕ ਹੈ, ਤੇਰਾ ਪੀਰਾਂ ਦੇ ਨਾਲ ਸਾਕ। ਤੂੰ ਕੌਤਕ ਦੀ ਕੋਈ ਕਿਸਮ ਹੈ, ਤੇਰੇ ਰੂਪ 'ਚ ਕੋਈ ਤਿਲਿਸਮ ਹੈ, ਤੇਰੇ ਰੂਪ 'ਚ ਕੋਈ ਤਿਲਿਸਮ ਹੈ। ਤੂੰ ਹੈ ਪਰਵਾਜ਼ ਉਕਾਬ ਦੀ, ਤੂੰ ਰੌਣਕ ਦੇਸ਼ ਪੰਜਾਬ ਦੀ, ਤੂੰ ਰੌਣਕ ਦੇਸ਼ ਪੰਜਾਬ ਦੀ। ਸਮੂਹ ਹਾਜ਼ਰੀਨ, ਮੈਂ ਕਿਰਤਪ੍ਰੀਤ ਕੌਰ ਹਾਜ਼ਰ ਹਾਂ ਆਪ ਜੀ ਦੇ ਸਾਹਮਣੇ ਆਪਣਾ ਭਾਸ਼ਣ ਲੈ ਕੇ, ਜਿਸ ਦਾ ਵਿਸ਼ਾ ਹੈ ਮਾਂ ਬੋਲੀ ਦੀ ਅਜੋਕੀ ਸਥਿਤੀ। ਜੀ ਹਾਂ, ਅਸੀਂ ਬੜੇ ਮਾਣ ਨਾਲ ਦੱਸਦੇ ਹਾਂ ਕਿ ਅਸੀਂ ਪੰਜਾਬੀ ਹਾਂ, ਸਾਡੀ ਮਾਂ ਬੋਲੀ ਪੰਜਾਬੀ ਹੈ। ਪਰ ਜਦੋਂ ਗੱਲ ਆਉਂਦੀ ਹੈ ਗੱਲਬਾਤ ਵਿੱਚ ਕਿਸੇ ਨੂੰ ਪ੍ਰਭਾਵਿਤ ਕਰਨ ਦੀ, ਤਾਂ ਅਸੀਂ ਝੱਟ ਹੀ ਰੋਅਬ ਜਮਾਉਣ ਲਈ ਅੰਗਰੇਜ਼ੀ ਦੀ ਬਾਂਹ ਫੜ ਲੈਂਦੇ ਹਾਂ। ਕੀ ਸਾਨੂੰ ਇਹ ਯਕੀਨ ਨਹੀਂ ਕਿ ਸਾਡੀ ਮਾਂ ਬੋਲੀ ਜੋ ਗੁਰੂਆਂ ਪੀਰਾਂ ਦੇ ਮੁਖ ਤੋਂ ਨਿਕਲੀ ਹੈ, ਕਿ ਉਹ ਸਾਡਾ ਉੱਚਾ ਉੱਚਾ ਰੁਤਬਾ ਕਾਇਮ ਨਹੀਂ ਰੱਖ ਸਕਦੀ? ਕੀ ਸਾਨੂੰ ਲੱਗਦਾ ਹੈ ਕਿ ਪੰਜਾਬੀ ਵਿੱਚ ਗੱਲ ਕਰਨਾ ਸਿਰਫ ਅਨਪੜ੍ਹ ਤੇ ਮੂਰਖ ਲੋਕਾਂ ਦਾ ਹੀ ਕੰਮ ਹੈ? ਜੇ ਅਸੀਂ ਐਂਜ ਸੋਚਦੇ ਹਾਂ ਤਾਂ ਅਸੀਂ ਬਹੁਤ ਹੀ ਵੱਡੇ ਬੇਵਕੂਫ ਹਾਂ, ਕਿਉਂਕਿ ਆਪਣੀ ਮਾਂ ਨੂੰ ਨਕਾਰਨਾ ਤੇ ਮਾਮੀਆਂ ਮਾਸੀਆਂ ਦੇ ਗੁਣ ਗਾਉਣ ਵਾਲਾ ਇਨਸਾਨ ਕਦੇ ਵੀ ਸਮਝਦਾਰ ਨਹੀਂ ਹੋ ਸਕਦਾ। ਅਸੀਂ ਜ਼ਿਆਦਾ ਸਿਆਣੇ ਕਹਾਉਣ ਵਾਲੇ ਉਹ ਲੋਕ ਹਾਂ ਜੋ ਅੱਜ ਕੱਲ੍ਹ ਖੁਸ਼ੀ ਗਮੀ ਦੇ ਕਾਰਡ ਵੀ ਅੰਗਰੇਜ਼ੀ ਵਿੱਚ ਛਪਾਉਣ ਲੱਗ ਪਏ ਹਾਂ, ਜਿਵੇਂ ਕਿ ਅੱਗੇ ਸਾਰੇ ਰਿਸ਼ਤੇਦਾਰ ਆਕਸਫੋਰਡ ਯੂਨੀਵਰਸਿਟੀ ਵਿੱਚ ਪੜ੍ਹੇ ਹੋਣ। ਅਸੀਂ ਮਾਂ ਬੋਲੀ ਪੰਜਾਬੀ ਦੀ ਅਜੋਕੀ ਸਥਿਤੀ ਬਹੁਤ ਹੀ ਹਾਸੋਹੀਣੀ ਕੀਤੀ ਹੋਈ ਹੈ। ਬੱਚਿਆਂ ਨੂੰ ਅਸੀਂ ਪੰਜਾਬੀ ਬੋਲਣ ਤੇ ਝਿੜਕਦੇ ਹਾਂ। ਬਹੁਤ ਸਾਰੇ ਸਕੂਲ ਪੰਜਾਬ ਵਿੱਚ ਇਹੋ ਜਿਹੇ ਹਨ ਜੋ ਪੰਜਾਬੀ ਬੋਲਣ ਤੇ ਜੁਰਮਾਨਾ ਲਗਾਉਂਦੇ ਹਨ। ਉਹਨਾਂ ਨੂੰ ਇਹ ਗੱਲ ਕੌਣ ਦੱਸੇ ਕਿ ਕੋਈ ਵੀ ਭਾਸ਼ਾ ਸਿੱਖਣਾ ਮਾੜਾ ਨਹੀਂ, ਸਾਨੂੰ ਗਿਆਨ ਨੂੰ ਵਧਾਉਣ ਲਈ ਕੁਝ ਨਾ ਕੁਝ ਸਿੱਖਦੇ ਰਹਿਣਾ ਚਾਹੀਦਾ ਹੈ। ਪਰ ਉਸ ਸਮੇਂ ਸਥਿਤੀ ਖਤਰਨਾਕ ਹੋ ਜਾਂਦੀ ਹੈ ਜਦੋਂ ਅਸੀਂ ਮਾਂ ਬੋਲੀ ਤੋਂ ਮੁੱਖ ਮੋੜਨ ਲੱਗ ਜਾਂਦੇ ਹਾਂ। ਸਾਡੀ ਮਾਂ ਬੋਲੀ ਸਾਡੀ ਰੂਹ ਦੀ ਆਵਾਜ਼ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਇਸ ਬੋਲੀ ਵਿੱਚ ਪਹਿਲੀ ਕਿਲਕਾਰੀ ਮਾਰੀ, ਪਹਿਲੀ ਲੋਰੀ ਸੁਣੀ, ਇਸ ਬੋਲੀ ਵਿੱਚ ਹੀ ਮਾਂ ਦੀਆਂ ਦੁਆਵਾਂ ਦਾ ਆਨੰਦ ਮਾਣਿਆ। ਮੈਨੂੰ ਕਈਆਂ ਨੇ ਆਖਿਆ ਕਈ ਵਾਰੀ, ਤੂੰ ਲਹਿਣਾ ਪੰਜਾਬੀ ਦਾ ਨਾਂ ਛੱਡ ਦੇ। ਮੈਨੂੰ ਕਈਆਂ ਨੇ ਆਖਿਆ ਕਈ ਵਾਰੀ, ਤੂੰ ਲਹਿਣਾ ਪੰਜਾਬੀ ਦਾ ਨਾਂ ਛੱਡ ਦੇ। ਗੋਦੀ ਜਿਹਦੇ ਪਲ ਕੇ ਜਵਾਨ ਹੋਇਓ, ਉਹ ਮਾਂ ਛੱਡ ਦੇ ਤੇ ਗਰਾਂ ਛੱਡ ਦੇ। ਗੋਦੀ ਜਿਹਦੇ ਪਲ ਕੇ ਜਵਾਨ ਹੋਇਓ, ਉਹ ਮਾਂ ਛੱਡ ਦੇ ਤੇ ਗਰਾਂ ਛੱਡ ਦੇ। ਨਹੀਂ, ਅਸੀਂ ਆਪਣੀ ਮਾਂ ਤੋਂ ਦੂਰ ਹੋ ਕੇ ਕਿਵੇਂ ਤਰੱਕੀ ਕਰ ਸਕਦੇ ਹਾਂ? ਕਿਉਂਕਿ ਇਹ ਇਤਿਹਾਸ ਦੀ ਮਾਲਕ ਹੈ, ਇਹ ਸਾਹਿਤ ਦਾ ਖਜ਼ਾਨਾ ਹੈ। ਆਓ ਸਾਰੇ ਅੱਜ ਤੋਂ ਇਹ ਯਤਨ ਕਰੀਏ ਕਿ ਦੁਨੀਆ ਦੀਆਂ ਹੋਰ ਭਾਸ਼ਾਵਾਂ ਜਿੰਨੀਆਂ ਮਰਜ਼ੀ ਸਿੱਖ ਲਈਏ, ਪਰ ਆਪਣੀ ਜੜ੍ਹਾਂ ਕਦੇ ਨਾ ਕੱਟੀਏ, ਕਿਉਂਕਿ ਬੋਲੀ ਨਾ ਰਹੀ ਕਵਿਤਾਵਾਂ ਗੁੰਮ ਜਾਣੀਆਂ, ਬੋਲੀ ਨਾ ਰਹੀ ਕਵਿਤਾਵਾਂ ਗੁੰਮ ਜਾਣੀਆਂ, ਮਾਵਾਂ ਦਿੱਤੀਆਂ ਦੁਆਵਾਂ ਰੁਲ ਜਾਣੀਆਂ, ਮਾਵਾਂ ਦੀਆਂ ਦਿੱਤੀਆਂ ਦੁਆਵਾਂ ਰੁਲ ਜਾਣੀਆਂ। ਦਿੱਤੀਆਂ ਸ਼ਹਾਦਤਾਂ ਨਾ ਮਿੱਟੀ 'ਚ ਮਿਲਾ ਦਿਓ, ਦਿੱਤੀਆਂ ਸ਼ਹਾਦਤਾਂ ਨਾ ਮਿੱਟੀ 'ਚ ਮਿਲਾ ਦਿਓ। ਦੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਦੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਧੰਨਵਾਦ ਜੀ।